ਸੋ ਕਹਿੰਦੇ ਨੇ ਕਿ ਰੱਖੜੀ ਭੈਣ ਪਵਿੱਤਰ ਤਿਉਹਾਰ ਹੁੰਦਾ ਹੈ ਤੇ ਬਟਾਲਾ ਦੀ ਗੱਲ ਕਰ ਲਈਏ ਤੇ ਬਟਾਲਾ ਪੋਸਟ ਦੇ ਵਿੱਚ ਡਾਕਘਰ ਦੇ ਵਿੱਚ ਆਏ ਆ, ਉਹਨਾਂ ਨੇ ਵੀ ਬੜਾ ਵਧੀਆ ਜਿਹੜਾ ਉਪਰਾਲਾ ਕੀਤਾ ਹੈ। ਡਾਕਘਰ ਦੇ ਵਿੱਚ ਇੱਕ ਬਾਕਸ ਤਿਆਰ ਕੀਤਾ ਹੈ ਤੇ ਨਾਲ ਦੀ ਨਾਲ ਇੱਕ ਲਿਫਾਫਾ ਤਿਆਰ ਕੀਤਾ ਹੈ। ਉਹਦੇ ਉੱਤੇ ਇੰਡੀਆ ਪੋਸਟ ਦੇ ਜਿਹੜੇ ਰੱਖੜੀ ਰਕਸ਼ਾ ਬੰਧਨ ਦਾ ਜਿਹੜਾ ਇਹ ਤਿਉਹਾਰ ਹੈ, ਉਹਦੇ ਸੰਬੰਧ ਵਿੱਚ ਜਿਹੜਾ ਇਹ ਉਹਨਾਂ ਨੇ ਇੱਕ ਪੋਸਟ ਬਣਾਈ ਹੈ ਤੇ ਬਹੁਤ ਵਧੀਆ ਉਪਰਾਲਾ ਲੱਗਿਆ। ਸਮੁੱਚੀ ਟੀਮ ਖੜੀ ਹੈ ਜੀ ਡਾਕਘਰ ਬਟਾਲਾ ਦੀ। ਆਪਾਂ ਜਿਹੜੇ ਇੰਚਾਰਜ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪਰਮਜੀਤ ਸਿੰਘ। ਬੜਾ ਵਧੀਆ ਉਪਰਾਲਾ ਇਹਨਾਂ ਦਾ ਕੀਤਾ ਗਿਆ ਕਿ ਕਹਿੰਦੇ ਨੇ ਕਿ ਕੋਰੀਅਰ ਦੇ ਵਿੱਚ ਲੋਕ ਜਿਹੜੇ ਪਹਿਲਾਂ ਭੇਜਦੇ ਸੀਗੇ, ਪਰ ਅੱਜ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਪਸੰਦ ਕਰਦੇ ਨੇ ਇੰਡੀਆ ਪੋਸਟ ਨੂੰ, ਤਾਂ ਘਰਾਂ ਘਰ ਜਿਹੜੇ ਨੇ ਆਪਣੀਆਂ ਭੈਣਾਂ ਨੇ ਜਿਹੜੀਆਂ ਉਹ ਆਪਣੇ ਵੀਰਾਂ ਨੂੰ ਫੌਰਨ ਤੱਕ ਜਿਹੜੀਆਂ ਰੱਖੜੀਆਂ ਸਪੀਡ ਪੋਸਟ, ਇੰਡੀਆ ਪੋਸਟ ਦੇ ਰਾਹੀਂ ਜਿਹੜੀਆਂ ਭੇਜ ਰਹੀਆਂ ਨੇ ਤੇ ਬੜਾ ਵਧੀਆ ਉਪਰਾਲਾ ਇਹਨਾਂ ਦਾ ਕੀਤਾ ਗਿਆ। ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ, ਕਿਉਂਕਿ ਪਹਿਲਾਂ ਕੋਰੀਅਰ ਦਾ ਜ਼ਮਾਨਾ ਸੀਗਾ, ਪਰ ਹੁਣ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਸਿਆਣੇ ਹੋ ਗਏ ਨੇ, ਸੇਫਟੀ ਦੇ ਨਾਲ ਸਮਾਨ ਜਿਹੜਾ ਹੈ ਹਰ ਇੱਕ ਜਗ੍ਹਾ ਦੇ ਉੱਤੇ ਪਹੁੰਚ ਜਾਂਦਾ ਹੈ। ਇੰਡੀਆ ਪੋਸਟ ਦਾ ਡਾਕ ਘਰਾਂ ਦੇ ਵਿੱਚੋਂ ਸਮਾਨ ਜਿਹੜਾ ਜਾਂਦਾ ਹੈ, ਬੜਾ ਸੇਫ ਦੀ ਲਈ ਉਹ ਪਹੁੰਚ ਜਾਂਦਾ ਹੈ। ਆਪਾਂ ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਜੀ?
ਮੈਂ ਪਰਮਜੀਤ ਸਿੰਘ, ਪੋਸਟ ਮਾਸਟਰ ਬਟਾਲਾ ਤੋਂ।
ਸੋ ਬਹੁਤ ਵਧੀਆ ਉਪਰਾਲਾ ਲੱਗਿਆ ਜੀ ਤੁਹਾਡਾ। ਭੈਣਾਂ ਵੀ ਕਿਤੇ ਨਾ ਕਿਤੇ ਖੁਸ਼ ਨੇ ਤੇ ਵੀਰ ਵੀ ਜਿਹੜੇ ਖੁਸ਼ ਨੇ ਕਿ ਦੋ ਉਪਰਾਲੇ ਤੁਸੀਂ ਕੀਤੇ ਨੇ ਬੜੇ ਵਧੀਆ, ਇੱਕ ਲਿਫਾਫੇ ਦਾ ਤੇ ਇੱਕ ਬਾਕਸ ਦਾ।
ਧੰਨਵਾਦ ਜੀ।
ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਗਵਰਨਮੈਂਟ ਆਫ ਇੰਡੀਆ ਵੱਲੋਂ ਜਿਹੜੀ ਸਟਾਰਟ ਕੀਤੀ ਗਈ ਹੈ ਮੁਹਿੰਮ, ਇਹਦੇ ਤਹਿਤ ਦੱਸ ਰਿਹਾ ਵੀ ਇਹ ਜਿਹੜੇ ਇਨਵੈਲਪ ਆਏ ਨੇ, ਦੋ ਤਰੀਕੇ ਦੇ ਇਨਵੈਲਪ ਹੈਗੇ ਨੇ। ਇੱਕ ਤੇ ਮਤਲਬ 15 ਰੁਪਏ ਦੀ ਕੀਮਤ ਦਾ, ਇੱਕ 20 ਰੁਪਏ ਦੀ। ਔਰ ਬਾਕਸ ਜਿਹੜਾ ਫੋਰਨ ਵਾਸਤੇ ਜਿਹੜਾ ਸਪੈਸ਼ਲ ਬਣਾਏ ਗਏ ਨੇ, ਉਹਦੀ 50 ਰੁਪਏ ਦੀ ਕੀਮਤ ਆ। ਪੈਕਿੰਗ ਵਾਲੇ ਆਪਾਂ ਉੱਥੇ ਲਾਏ ਹੋਏ ਨੇ, ਫ੍ਰੀ ਆਫ ਕਾਸਟ ਪੈਕਿੰਗ ਕਰਦੇ ਆ, ਐਡਰੈਸ ਵਗੈਰਾ ਕਰ ਦਿੰਦੇ ਨੇ। ਕਿਸੇ ਨੂੰ ਕੋਈ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਮੈਂ ਭੈਣਾਂ ਨੂੰ ਵੀ ਅਪੀਲ ਕਰਨਾ ਵਾ ਆਪਣੀਆਂ ਨੂੰ, ਵੀਰਾਂ ਨੂੰ ਵੀ ਕਰਨਾ ਵੀ ਇੱਕ ਵਾਰ ਤੁਸੀਂ ਆਓ ਦਫ਼ਤਰ, ਆ ਕੇ ਵੇਖੋ ਵੀ ਪਹਿਲੇ ਵਾਂਗੂ ਹੁਣ ਨਹੀਂ ਹੈਗਾ ਵੀ ਤੁਹਾਡੀ ਨਹੀਂ। ਇੱਥੇ ਆਪਾਂ ਕਾਊਂਟਰ ਦੋ ਤਿੰਨ ਲਗਾਤੇ ਹੋਏ ਨੇ, ਬੁਕਿੰਗ ਸੈਂਟਰ ਅਲੱਗ-ਅਲੱਗ ਚੱਲਣ ਡਏ ਦੇ ਨੇ, ਪੈਕਿੰਗ ਦੇ ਵੱਖਰੇ ਲਾਏ ਹੋਏ ਨੇ। ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਬਾਕੀ ਹਰ ਦਫ਼ਤਰ ਦੇ ਵਿੱਚ ਆਪਾਂ ਜਿਹੜੇ ਆ ਨਾ ਉਹ ਇਨਵੈਲਪ ਵਗੈਰਾ, ਬਾਕਸ ਵਗੈਰਾ ਹਰ ਭੇਜ ਦਿੱਤੇ ਆ। ਡੇਰਾ ਬਾਬਾ ਨਾਨਕ, ਫਤਿਹਗੜ੍ਹ, ਕਾਦੀਆਂ, ਸ਼੍ਰੀ ਹਰਗੋਬਿੰਦਪੁਰ, ਘੁਮਾਣ, ਇਹਨਾਂ ਸਾਰਾ ਥਾਵਾਂ ਤੋਂ ਤੁਸੀਂ ਇਹ ਸੇਵਾ ਲੈ ਸਕਦੇ ਹੋ। ਡਿਪਾਰਟਮੈਂਟ ਪੋਸਟ ਹਰ ਵੇਲੇ ਤੁਹਾਡੀ ਸੇਵਾ 'ਚ ਹਾਜ਼ਰ ਆ। ਕਿਸੇ ਨੂੰ ਕੋਈ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਏ, ਮੇਰੇ ਨਾਲ ਡਾਇਰੈਕਟ ਸਿੱਧਾ ਮਤਲਬ ਕਰੋ ਤੁਸੀਂ ਰਾਬਤਾ ਕਾਇਮ। ਆਪਾਂ ਉਹਨਾਂ ਦੀ ਹਰ ਇੱਕ ਜਿਹੜੀ ਇਹ ਮਜਬੂਰੀ ਉਹਦਾ ਹੱਲ ਕਰਾਂਗੇ। ਬਾਕੀ ਕੋਸ਼ਿਸ਼ ਇਹ ਆ ਕਿ ਕਿਸੇ ਨੂੰ ਇਹਦੀ ਕੋਈ ਕੰਪਲੇਂਟ ਨਹੀਂ ਆਏਗੀ। ਆਪਣੀ ਟੀਮ ਸਮੁੱਚੀ ਜਿਹੜੀ ਹੈ ਬਹੁਤ ਵਧੀਆ ਕੰਮ ਕਰ ਰਹੀ ਹੈ। ਔਰ ਜੇ ਤੁਸੀਂ ਅੱਜ ਪੋਸਟ ਕਰਦੇ ਹੋ, ਟਾਈਮ ਟੂ ਟਾਈਮ ਜਿਹੜੀ ਇਹਨਾਂ ਨੈਕਸਟ ਥਾਂ ਤੇ ਡਿਲੀਵਰਡ ਹੋਵੇਗੀ। ਤੇ ਬਾਕੀ ਇਹ ਹੈਗਾ ਵੀ ਅੱਜ ਆਪਾਂ ਜਿਹੜੀ ਬੁਕਿੰਗ ਕਰਾਉਂਦੇ ਆ, ਉਹਦਾ ਟਰੈਕ ਸਿਸਟਮ ਵੀ ਇੱਕ ਹੈਗਾ ਆ। ਘਰ ਬੈਠੇ ਹੀ ਤੁਸੀਂ ਉਹ ਨੰਬਰ ਪਾਓ ਇੰਡੀਆ ਪੋਸਟ ਦੀ ਸਾਈਟ ਤੇ ਜਾ ਕੇ, ਉਹ ਟਰੈਕਿੰਗ ਦੱਸ ਦੇਗੀ ਤੁਹਾਡੀ ਵੀ ਤੁਹਾਡੀ ਆਰਟੀਕਲ ਇੱਥੇ ਇਹ ਪਹੁੰਚ ਗਿਆ। ਔਰ ਜਿਸ ਦਿਨ ਡਿਲੀਵਰੀ ਹੋਏਗੀ, ਉਹ ਡਿਲੀਵਰੀ ਦਾ ਵੀ ਟਾਈਮ ਤੁਹਾਨੂੰ ਮੈਸੇਜ ਆ ਜਾਏਗਾ ਕਿ ਤੁਹਾਡੀ ਡਿਲੀਵਰੀ ਸੇਫ ਹੋ ਗਈ ਹੈ। ਡਿਪਾਰਟਮੈਂਟ ਪੋਸਟ ਵੱਲੋਂ ਮੈਂ ਇਹਨਾਂ ਹੀ ਸਾਰਿਆਂ ਦਾ ਹੀ ਧੰਨਵਾਦੀ ਹਾਂ।
ਸੋ ਸਰ, ਪਹਿਲਾਂ ਨਾ ਲੋਕ ਜਿਹੜੇ ਨੇ ਕੋਰੀਅਰ ਵੱਲ ਨੂੰ ਭੱਜਦੇ ਸੀਗੇ, ਕੋਰੀਅਰ ਦੇ ਵਿੱਚ ਜਾ ਕੇ ਉਹਨਾਂ ਨੇ ਸਮਾਨ ਭੇਜਣਾ, ਕਿਤੇ ਨਾ ਕਿਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਇੰਡੀਆ ਪੋਸਟ ਨੂੰ। ਪਰ ਹੁਣ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਸਿਆਣੇ ਹੋ ਗਏ ਨੇ, ਬੜਾ ਹੁੰਗਾਰਾ ਮਿਲਦਾ ਪਿਆ। ਡਾਕ ਘਰਾਂ ਦੇ ਵਿੱਚ ਬੜਾ ਰਸ਼ ਆ, ਲਾਈਨਾਂ ਲੱਗੀਆਂ ਹੋਈਆਂ ਨੇ, ਲੋਕ ਜਿਹੜੇ ਨੇ ਪਿਆਰ ਦੇਣ ਲੱਗ ਪਏ ਆ। ਕੀ ਵਜ੍ਹਾ ਸੀਗਾ ਕਿ ਉਹ ਪਹਿਲਾਂ ਜਿਹੜਾ ਇਹ ਘੱਟ ਲੋਕ ਇੱਧਰ ਆਉਂਦੇ ਸੀਗੇ?
ਸਰ, ਉਹਦੇ ਵਿੱਚ ਇੱਕ ਇਹ ਆ ਵੀ ਆਰਟੀਕਲ ਜਿੱਦਾਂ ਆਪਾਂ ਬੁੱਕ ਕਰਵਾਉਂਦੇ ਆ ਨਾ, ਜੇ ਕੋਰੀਅਰ ਦੇ ਵਿੱਚ ਕਰਵਾਉਂਦੇ ਆ ਤੇ ਉਹਦਾ ਕੋਈ ਨਹੀਂ ਮਤਲਬ ਕਿੱਥੇ ਗਿਆ, ਕੌਣ ਭੇਜਿਆ, ਕਿੱਧਰ ਨਹੀਂ। ਆਪਾਂ ਉਹਦੇ ਸਾਰੇ ਜ਼ਿੰਮੇਵਾਰ ਵਾਂ ਬੁਕਿੰਗ ਤੋਂ ਲੈ ਕੇ, ਔਰ ਹਰ ਟਾਈਮ ਟੂ ਟਾਈਮ ਆਪਾਂ ਤੁਹਾਨੂੰ ਦੱਸੀ ਜਾਣਾ ਆ ਵੀ ਇਹ ਇਹ ਥਾਂ ਤੇ ਤੁਹਾਡੀ ਪਹੁੰਚ ਗਈ, ਮੈਸੇਜ ਤੁਹਾਨੂੰ ਆਉਣਾ ਹੈ। ਜੋ ਤੁਹਾਡਾ ਵਿੱਚ ਸਮਾਨ ਆ, ਇਨ ਸੇਫ ਮਤਲਬ ਡਿਲੀਵਰੀ ਹੋਏਗੀ ਉਹਦੀ। ਬਾਕੀ ਕੋਰੀਅਰ ਵਾਲੇ ਜ਼ਿੰਮੇਵਾਰੀ ਨਹੀਂ ਲੈਂਦੇ ਆਪਣੀ। ਆਪਾਂ ਜਿਹੜਾ ਸਮਾਨ ਜੋ ਵੀ ਇੱਥੋਂ ਬੁਕਿੰਗ ਜਿੱਦਣ ਕਰ ਲਈ, ਸਾਡੀ ਉਹ ਜ਼ਿੰਮੇਵਾਰੀ ਬਣ ਗਈ ਹੈ ਕਿ ਆਪਾਂ ਇਹਨੂੰ ਟਾਈਮ ਟੂ ਟਾਈਮ ਪਹੁੰਚਾ ਕੇ ਫਿਰ ਡਿਲੀਵਰੀ ਸੇਫ ਕਰਵਾਈ ਜਾਵੇ।
ਸਰ, ਇਹਦਾ ਜਿਹੜਾ ਫਿਰ ਮਸਲਾ ਹੱਲ ਜਿਹੜਾ ਉਹ ਔਨ the spot ਤੇ ਆਨਲਾਈਨ ਹੀ ਹੋ ਜਾਂਦਾ?
ਬਿਲਕੁਲ ਜੀ, ਉਹਦੀ ਆਨਲਾਈਨ ਹੀ ਸਾਰਾ ਕੁਝ ਹੀ ਆਪਾਂ ਕਰ ਰਹੇ ਹਾਂ। ਇੱਥੋਂ ਤੱਕ ਨੌਬਤ ਹੀ ਨਹੀਂ ਆਉਂਦੀ ਵੀ ਕੰਪਲੇਂਟ ਕੋਈ ਪਾਈਏ। ਐਡਰੈਸ ਗਾਂਹ ਕਿਤੇ ਗਲਤ ਜਾਂ ਮੇਰੇ ਵੀਰ ਭਰਾ ਕਿਤੇ ਬਾਹਰ ਗਏ ਹੁੰਦੇ ਆ ਕੰਮ ਤੇ, ਉੱਥੇ ਇੱਕ ਅੱਧਾ ਜਾਂ 2 ਦਿਨ ਲੱਗ ਸਕਦੇ ਆ। ਜਦੋਂ ਅਮਰੀਕਾ ਜਾਂ ਕੈਨੇਡਾ ਦੇ ਵਿੱਚ 2 ਦਿਨ ਲੇਟ ਹੁੰਦੀ, ਉਹਦਾ ਰੀਜਨ ਆ ਵੀ ਉਹ ਭੈਣ ਭਰਾ ਜਿਹੜੇ ਆ ਉੱਥੇ ਕੰਮ ਤੇ ਗਏ ਹੁੰਦੇ ਆ ਤੇ ਉਹ ਉਹਨਾਂ ਨੂੰ ਹੀ ਡਿਲੀਵਰ ਕਰਾਉਣੀ ਹੁੰਦੀ, ਉਹ ਮੈਸੇਜ ਉੱਥੇ ਕਨਵੇ ਕਰ ਜਾਂਦੇ ਆ ਔਰ ਉਧਰੋਂ ਜਾ ਕੇ ਆਪ ਫਿਰ ਤੁਹਾਨੂੰ ਉੱਥੋਂ ਰਿਸੀਵ ਕਰਨੀ ਪੈਂਦੀ ਆ।
ਸਰ, ਬੜਾ ਵਧੀਆ ਉਪਰਾਲਾ ਹੈ। ਕਿਸੇ ਭੈਣ ਨੇ, ਕਿਸੇ ਵੀਰ ਨੇ ਆਣ ਕੇ ਤੁਹਾਨੂੰ ਸਿਫਤ ਨਹੀਂ ਕੀਤੀ ਡਾਕ ਘਰ ਦੀ ਤੇ ਆਣ ਕੇ ਵਧਾਈ ਨਹੀਂ ਦਿੱਤੀ ਕਿ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਇਹ ਲਿਫਾਫੇ ਤੇ ਜਿਹੜੇ ਡੱਬੇ ਪੈਕ ਕੀਤੇ ਗਏ ਆ, ਉਹਨਾਂ ਨੇ ਆਣ ਕੇ ਤਾਰੀਫ ਕੀਤੀ ਹੋਏ ਤੁਹਾਡੀ ਤੇ ਤੁਹਾਡੇ ਸਟਾਫ ਦੀ, ਉਹ ਦੱਸੋ।
ਮੈਂ ਜੀ ਤੁਹਾਨੂੰ ਦੱਸਣਾ ਵੀ ਡੇਲੀ ਮੈਨੂੰ 15, 20, 25 ਫੋਨ ਆਉਂਦੇ ਆ। ਸਰ, ਮੈਂ ਥੋੜ੍ਹੇ ਦਿਨ ਹੋਇਆ ਜੀ, ਉਸ ਦਿਨ ਮੈਂ ਆਰਟੀਕਲ ਕੋਈ ਭੇਜਿਆ, ਡਿਲੀਵਰ ਹੋ ਗਿਆ। ਜੀ। ਰੱਖੜੀ ਭੇਜੀ ਸਰ, ਉਹ ਡਿਲੀਵਰ ਹੋ ਗਈ ਹੈ। ਜੀ। ਔਰ ਮਨ ਨੂੰ ਖੁਸ਼ੀ ਹੁੰਦੀ ਹੈ ਵੀ ਡਿਪਾਰਟਮੈਂਟ ਇੰਨੀਆਂ ਮਤਲਬ ਸਾਰੀਆਂ ਸੇਵਾਵਾਂ ਨੂੰ ਪਿੱਛੇ ਛੱਡਦਾ ਹੋਇਆ ਪਬਲਿਕ ਦੀ ਜਿਹੜੀ ਹੈ ਨਾ, ਉਹ ਸਮਝ ਗਿਆ ਉਹ ਵੀ ਫਾਸਟ ਡਿਲੀਵਰੀ, ਸੇਫ ਡਿਲੀਵਰੀ। ਔਰ ਕੋਰੀਅਰ ਨੂੰ ਕੋਸ਼ਿਸ਼ ਕੀਤਾ ਵੀ ਅਸੀਂ ਬਹੁਤ ਪਿੱਛੇ ਛੱਡ ਜਾਵਾਂਗੇ। ਕੋਰੀਅਰ ਕਿਸੇ ਕੋਲ ਜਵਾਬਦੇਹ ਨਹੀਂ ਹੈਗਾ, ਅਸੀਂ ਜਵਾਬਦੇਹ ਹਾਂ ਪਬਲਿਕ ਦੇ ਵੀ। ਔਰ ਜਦੋਂ ਆਪਾਂ ਬੁਕਿੰਗ ਕਰ ਲਈ, ਉਹ ਆਰਟੀਕਲ ਤੁਹਾਡਾ ਨਹੀਂ ਹੁਣ, ਉਹ ਸਾਡਾ ਹੋ ਗਿਆ, ਸਾਡੀ ਜ਼ਿੰਮੇਵਾਰੀ ਬਣ ਗਈ ਹੈ ਕਿ ਇਹਨੂੰ ਸੇਫ ਡਿਲੀਵਰੀ ਪਹੁੰਚਾਈਏ ਤੇ ਪਬਲਿਕ ਨੂੰ ਨਾ ਕੋਈ ਉਹਦੇ ਵਿੱਚ ਕੋਈ ਸਾਹਮਣਾ ਕਰਨਾ ਪਏ ਦਿੱਕਤ ਦਾ।
ਸੋ ਫਿਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਹਾਲੇ ਤੱਕ ਨਹੀਂ ਆਉਂਦੇ ਪਏ ਡਾਕ ਘਰਾਂ ਦੇ ਵਿੱਚ, ਉਹਨਾਂ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਡਰ ਹੈ, ਉਹਨਾਂ ਨੂੰ ਕੀ ਅਪੀਲ ਕਰਨਾ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਮੇਰੀ ਤੇ ਇਹੋ ਹੀ ਅਪੀਲ ਹੈ ਸਾਰਿਆਂ ਨੂੰ, ਇੱਕ ਵਾਰੀ ਆਓ ਤੁਸੀਂ, ਵੇਖੋ ਆ ਕੇ ਡਿਪਾਰਟਮੈਂਟ ਪੋਸਟ ਦੀਆਂ ਬੁਲੰਦੀਆਂ ਨੂੰ ਜਿੱਦਾਂ ਸੋਹ ਗਿਆ। ਜੀ। ਇੱਕ ਵਾਰੀ ਆ ਕੇ ਤੁਸੀਂ ਆਓ, ਤੁਹਾਨੂੰ ਕੋਈ ਕੰਪਲੇਂਟ ਨਹੀਂ ਮਿਲੇਗੀ। ਇਸ ਪੱਖੋਂ ਕੋਈ ਉਲਾਂਭਾ ਨਹੀਂ ਮਿਲੇਗਾ ਵੀ ਮੇਰੀ ਡਿਲੀਵਰੀ ਉੱਥੇ ਨਹੀਂ ਹੋਈ, ਮੈਂ ਇੰਨਾ ਸਮਾਨ ਭੇਜਿਆ ਸੀ, ਕੋਈ ਮੇਰਾ ਸਮਾਨ ਚੋਰੀ ਹੋ ਗਿਆ। ਜੀ, ਜੀ। ਬਿਲਕੁਲ ਸੇਫ ਔਰ ਵਧੀਆ ਡਿਲੀਵਰੀ ਤੁਹਾਨੂੰ ਮਿਲੇਗੀ। ਮੇਰਾ ਮੈਸੇਜ ਹੈ ਲੋਕਾਂ ਨੂੰ ਵੀ, ਸ਼ਹਿਰ ਵਾਸੀਆਂ ਨੂੰ ਵੀ, ਕਿ ਤੁਸੀਂ ਆਓ ਤੇ ਆ ਕੇ ਇੱਕ ਵਾਰੀ ਵੇਖੋ, ਪੋਸਟ ਆਫਿਸ ਦੀ ਮਤਲਬ ਸੇਵਾਵਾਂ ਲਵੋ। ਧੰਨਵਾਦ ਹੈ ਤੁਹਾਡਾ।
ਸੋ ਨਮਸਕਾਰ ਭਾਜੀ।
ਨਮਸਕਾਰ।
ਕੀ ਨਾਮ ਜੀ?
ਮੇਰਾ ਨਾਮ ਵਿਪਨ ਕੁਮਾਰ ਜੀ।
ਵਿਪਨ ਜੀ, ਕਿੱਦਾਂ ਦੇਖਦੇ ਹੋ ਕਿ ਬਹੁਤ ਵਧੀਆ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ ਤੇ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ ਸੇਫਲੀ ਜਿਹੜਾ ਸਮਾਨ ਉੱਥੇ ਪਹੁੰਚ ਜਾਂਦਾ।
ਬਿਲਕੁਲ ਜੀ, ਮੈਂ ਪੋਸਟਮਾਸਟਰ ਸਾਹਿਬ ਨੇ ਜਿੰਨੀ ਵੀ ਗੱਲ ਕੀਤੀ ਤੁਹਾਡੇ ਨਾਲ, ਉਹਦੇ ਨਾਲ ਬਿਲਕੁਲ 100% ਸਹਿਮਤ ਹਾਂ। ਪੋਸਟਮਾਸਟਰ ਸਾਹਿਬ ਆਪ ਇਸ ਚੀਜ਼ ਵੱਲ ਬੜਾ ਖਿਆਲ ਰੱਖਦੇ ਆ। ਜਦੋਂ ਕੋਈ ਕਸਟਮਰ ਆਉਂਦਾ, ਉਹਦੀ ਬਹਿ ਕੇ ਪ੍ਰੋਬਲਮ ਜੇ ਕੋਈ ਹੁੰਦੀ ਆ, ਉਹਨੂੰ ਸੁਣਦੇ ਆ। ਜੇ ਕੋਈ ਕਸਟਮਰ ਦੀ ਕੋਈ ਹੋਰ ਦਿੱਕਤ ਹੁੰਦੀ, ਉਹਨੂੰ ਬੁਲਾ ਹੱਲ ਕਰਦੇ ਆ। ਲੇਕਿਨ ਇਹ ਸਾਰੇ ਆਪਾਂ ਰੱਖੜੀ ਦੇ ਉੱਤੇ ਬੋਲ ਰਹੇ ਹਾਂ, ਜਿਸ ਤਰ੍ਹਾਂ ਰੱਖੜੀ ਦੇ ਲਿਫਾਫਿਆਂ ਦੇ ਬੋਕਸਸ ਦੇ ਰਿਗਾਰਡਿੰਗ। ਮੈਂ ਇਹਦੇ 'ਚ ਇੱਕ ਹੋਰ ਐਡ ਕਰਨਾ ਚਾਹਾਂਗਾ। ਅਸੀਂ ਰੱਖੜੀ ਤੋਂ ਇਲਾਵਾ ਜੇਕਰ ਹੋਰ ਵੀ ਜਿਸ ਤਰ੍ਹਾਂ ਰੂਟੀਨ 'ਚ ਲੋਕੀ ਆਪਣੇ ਪਾਰਸਲ, ਰਜਿਸਟਰੀਆਂ ਭੇਜਦੇ ਆ, ਫੋਰਨ ਦੀਆਂ ਭੇਜਦੇ ਆ, ਉਹਦੇ ਵਿੱਚ ਵੀ ਅਸੀਂ ਮਤਲਬ ਸਾਡੇ ਕੰਪੇਅਰ ਟੂ ਕੋਰੀਅਰ ਸਾਡੇ ਪੋਸਟ ਆਫਿਸ ਨੂੰ ਲੋਕ ਬਹੁਤ ਤਰਜੀਹ ਦੇ ਰਹੇ ਆ। ਜੀ। ਉਹ ਮੈਂ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਵੀ ਕਹਿ ਦੇ ਚੁੱਕਿਆ ਵਾਂ ਵੀ ਉਹਦੇ ਵਿੱਚ ਕੀ ਹੈ ਕਿ ਜਿਸ ਤਰ੍ਹਾਂ ਜਿਹੜਾ ਸਰਕਾਰੀ ਡਿਪਾਰਟਮੈਂਟ ਆ, ਤੁਸੀਂ ਆਪ ਹੀ ਇਸ ਚੀਜ਼ ਨਾਲ ਸਹਿਮਤ ਹੋਵੋਗੇ ਕਿ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਹਰ ਇੱਕ ਮੁਲਾਜ਼ਮ ਦੀ ਆਪਣੀ ਆਪਣੀ ਜ਼ਿੰਮੇਵਾਰੀ ਫਿਕਸ ਹੁੰਦੀ, ਜਦ ਕਿ ਕਿਸੇ ਹੱਦ ਤੱਕ ਪ੍ਰਾਈਵੇਟ ਦੇ ਵਿੱਚ ਕਿਸੇ ਐਂਡ ਤੇ ਜਾ ਕੇ ਉਹ ਜਿਹੜੀ ਆ ਉਹ ਜ਼ਿੰਮੇਵਾਰੀ ਤੋਂ ਪਿੱਛੇ ਹਟ ਜਾਂਦੇ ਆ। ਜਿਸ ਤਰ੍ਹਾਂ ਮੰਨ ਲਓ ਅੱਜ ਅਸੀਂ ਆਪਣੀ ਸੀਟ ਤੇ ਬੈਠੇ ਆ, ਸਾਨੂੰ ਮਤਲਬ ਸਾਡੇ ਆਫੀਸਰ 50 ਸਵਾਲ ਪੁੱਛਣ ਵਾਲੇ ਆ ਵੀ ਇਹ ਚਿੱਠੀ ਗਈ ਤੇ ਗਈ ਕਿੱਥੇ। ਮਤਲਬ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਅਸੀਂ ਹਰ ਸਟੈਪ ਤੇ ਜਵਾਬਦੇਹ ਆ, ਅਸੀਂ ਹਰ ਇੱਕ ਗੱਲ ਦਾ ਜਵਾਬਦੇਹ ਆ ਵੀ ਆਪਾਂ ਹਰ ਇੱਕ ਚੀਜ਼ ਨੂੰ ਆਪਣੇ ਡੈਸਟੀਨੇਸ਼ਨ ਤੇ ਟਾਈਮ ਨਾਲ ਪਹੁੰਚਾਉਣਾ। ਇਸ ਤੋਂ ਇਲਾਵਾ ਮੈਂ ਇੱਕ ਹੋਰ ਆਪਣੀ ਤੁਹਾਡੀ ਜਿਹੜੀ ਜਨਤਾ, ਉਹਨਾਂ ਨੂੰ ਇਹ ਤੁਹਾਡੇ ਨਿਊਜ਼ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹਾਂਗਾ ਕਿ ਸਾਡੀ ਟਾਈਮ ਟੂ ਟਾਈਮ ਸਾਡੀ ਹਰ ਇੱਕ ਪਾਰਸਲ, ਸਪੀਡ ਪੋਸਟ, ਰਜਿਸਟਰੀਆਂ ਜ਼ਿਆਦਾਤਰ ਫੋਰਨ ਦੀਆਂ ਤੇ ਸਾਡੇ ਕੋਲ ਬਹੁਤ ਹੀ ਆ ਰਹੀਆਂ ਨੇ। ਰੱਖੜੀ ਤੋਂ ਇਲਾਵਾ ਸਾਰਾ ਸਾਲ ਸਾਡੇ ਪਾਰਸਲ, ਰਜਿਸਟਰੀਆਂ, ਸਪੀਡ ਪੋਸਟ ਬੁੱਕ ਹੁੰਦੇ ਨੇ। ਇਸ ਕਰਕੇ ਤੁਹਾਡੇ ਨਿਊਜ਼ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ, ਆਪ ਪੋਸਟ ਆਫਿਸ ਦੇ ਵਿੱਚ ਆਉਣ ਦੀ ਤਰਜੀਹ ਦੇਵੋ ਕੰਪੇਅਰ ਟੂ ਕੋਰੀਅਰ ਦੇ ਰਾਹੀਂ।
ਸੋ ਗੱਲਬਾਤ ਕਰਾਂਗੇ, ਹੋਰ ਵੀ ਇੱਥੇ ਮੈਂਬਰ ਖੜੇ ਨੇ, ਸਮੁੱਚੀ ਟੀਮ ਖੜੀ ਹੈ। ਕਹਿੰਦੇ ਨੇ ਕਿ ਸਪੋਰਟ ਹੋਵੇ ਤਾਂ ਫੇਰ ਹੀ ਹੈ। ਸਾਰਿਆਂ ਦੇ ਨਾਲ ਸਾਰਿਆਂ ਦਾ ਬੜਾ ਵਧੀਆ ਕੰਮ ਹੈ ਜੀ। ਕੰਮ ਸਮਝ ਕੇ ਆਪਣੇ ਟਾਈਮ ਦੇ ਟਾਈਮ ਕੰਮ ਕਰਦੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ।
ਨਮਸਕਾਰ ਭਾਜੀ।
ਕੀ ਨਾਮ ਜੀ?
ਰਕੇਸ਼ ਜੁਲਕਾ।
ਤੇ ਜੁਲਕਾ ਸਾਹਿਬ, ਕਿੱਦਾਂ ਦੇਖਦੇ ਹੋ ਕਿ ਲੋਕ ਜਿਹੜੇ ਨੇ ਹੁਣ ਡਾਕ ਘਰਾਂ ਦੇ ਵਿੱਚ ਆ ਰਹੇ ਨੇ ਤੇ ਬੜਾ ਆਨੰਦ ਲੈ ਰਹੇ ਨੇ ਕਿ ਕਿਉਂਕਿ ਬਹੁਤ ਵਧੀਆ ਜਿਹੜੀ ਫੈਸਿਲਿਟੀ ਹੈ, ਸੇਵਾ ਮਿਲਦੀ ਹੈ?
ਸਰ, ਸ਼ੁਰੂ ਤੋਂ ਹੀ, ਪੁਰਾਣੇ ਟਾਈਮ ਤੋਂ ਹੀ ਸਾਡਾ ਜਿਹੜਾ ਭਾਰਤੀ ਡਾਕ ਇੰਡੀਆ ਪੋਸਟ ਹੈ, ਡਾਕ ਸੇਵਾ ਜਨ ਸੇਵਾ ਦੇ ਮੋਟਿਵ ਨਾਲ ਚੱਲ ਰਿਹਾ। ਦੇਸ਼ ਦਾ ਕੋਈ ਐਸਾ ਕੋਨਾ ਨਹੀਂ ਹੈ ਜਿੱਥੇ ਸਾਡੀ ਸਰਵਿਸ ਨਾ ਹੋਵੇ। ਮੈਕਸਿਮਮ ਨੰਬਰ ਆਫ ਕੰਟਰੀਜ਼ ਵਿੱਚ ਸਾਡਾ ਜਿਹੜਾ ਵਾ ਜਾ ਰਹੀ ਹੈ ਡਾਕ। ਹਰ ਸਿਟੀਜ਼ਨ ਨੂੰ ਬੜੀ ਵੱਡੀ ਦੇਣ ਆ ਸਾਡੇ ਡਿਪਾਰਟਮੈਂਟ ਦੀ। ਕਿਤੇ ਉਹਨਾਂ ਦਾ ਹੁਣ ਜਿਵੇਂ ਰੱਖੜੀ ਚੱਲ ਰਹੀ ਆ ਤੇ ਭੈਣਾਂ ਦੇ ਭਰਾ ਕਿਤੇ ਦੂਰ ਨੌਕਰੀ ਕਰਦੇ ਨੇ ਜਾਂ ਵਿਦੇਸ਼ਾਂ ਵਿੱਚ ਵਸੇ ਹੋਏ ਨੇ, ਆਪਣੇ ਵੀਰਾਂ ਨੂੰ ਸਾਡੇ ਮਾਧਿਅਮ ਰਾਹੀਂ ਰੱਖੜੀ ਭੇਜ ਕੇ ਟਾਈਮ ਸਿਰ ਘੱਟ ਰੇਟਾਂ ਤੇ, ਫਿਰ ਸਾਡਾ ਜਿਹੜਾ ਰੇਟ ਹੈ ਕੋਰੀਅਰ ਨਾਲੋਂ ਕਾਫੀ ਘੱਟ ਨੇ, ਟਾਈਮਲੀ ਪਹੁੰਚਦੇ ਨੇ ਤੇ ਹਰ ਸਟੈਪ ਤੇ, ਕਿਉਂਕਿ ਜਦੋਂ ਅਸੀਂ ਬੁਕਿੰਗ ਕਰਦੇ ਹਾਂ ਤੇ ਜਿਹੜਾ ਭੇਜਣ ਵਾਲਾ ਤੇ ਜਿਹਨੂੰ ਭੇਜ ਰਹੇ, ਦੋਨਾਂ ਦਾ ਮੋਬਾਈਲ ਨੰਬਰ ਫੀਡ ਹੁੰਦਾ। ਡਿਲੀਵਰੀ ਜਦੋਂ ਹੁੰਦੀ ਹੈ ਤੇ ਜਿਹਨੂੰ ਡਿਲੀਵਰ ਹੋਇਆ ਉਹਨੂੰ ਵੀ ਮੈਸੇਜ ਆਉਂਦੇ ਹੈ ਕਿ ਬੁੱਕ ਹੋਇਆ ਤੁਹਾਡਾ। ਸਟੈਪ ਬਾਏ ਸਟੈਪ ਜਿੱਥੇ ਜਿੱਥੇ ਲੋਕੇਸ਼ਨ ਤੇ ਜਾ ਰਿਹਾ ਆਰਟੀਕਲ, ਉਹ ਹਰ ਚੀਜ਼ ਦੀ ਟਾਈਮ ਟੂ ਟਾਈਮ ਤੁਹਾਨੂੰ ਮੋਬਾਈਲ ਤੇ ਅਪਡੇਸ਼ਨ ਆਉਂਦੀ ਰਹਿੰਦੀ ਹੈ ਤੇ ਖੁਦ ਵੀ ਤੁਸੀਂ ਟਰੈਕ ਕਰ ਸਕਦੇ ਹੋ। ਤੇ ਬੜੇ ਵਧੀਆ ਸਿਸਟਮ ਨਾਲ, ਬੜੇ ਵਧੀਆ ਤਰੀਕੇ ਨਾਲ ਜਿਹੜੇ ਆ ਸਾਡੇ ਕੰਮ ਚੱਲ ਰਿਹਾ।
ਤੇ ਟਾਈਮਲੀ ਸਾਰਾ ਡਿਲੀਵਰੀ ਹੋ ਰਹੀ ਹੈ।
ਸੋ ਗੱਲਬਾਤ ਕਰਾਂਗੇ, ਹੋਰ ਵੀ ਇੱਥੇ ਸਟਾਫ ਮੈਂਬਰ ਨੇ, ਗੱਲਬਾਤ ਕਰਾਂਗੇ। ਸੋ ਨਮਸਕਾਰ ਭਾਜੀ।
ਨਮਸਕਾਰ ਜੀ, ਮੇਰਾ ਨਾਮ ਤਰਸੇਮ ਲਾਲ ਹੈ ਜੀ।
ਜੀ।
ਰੱਖੜੀ ਦੇ ਮੱਦੇਨਜ਼ਰ ਇੱਕ ਐਕਸਟਰਾ ਕਾਊਂਟਰ ਲਗਾਇਆ ਗਿਆ ਹੈ ਤਾਂ ਕਿ ਰੱਖੜੀ ਦਾ ਜ਼ਿਆਦਾ ਰਸ਼ ਨਾ ਹੋਵੇ ਔਰ ਜਿਹੜਾ ਕਸਟਮਰ ਨੇ ਆਪਣਾ ਮੋਬਾਈਲ ਨੰਬਰ ਪਾਇਆ ਹੁੰਦਾ ਹੈ, ਉੱਤੇ ਬੁਕਿੰਗ ਦਾ, ਡਿਸਪੈਚ ਦਾ ਤੇ ਡਿਲੀਵਰੀ ਦਾ ਇਹ ਟਾਈਮਲੀ ਮੈਸੇਜ ਕਸਟਮਰ ਨੂੰ ਮਿਲ ਜਾਂਦਾ ਹੈ। ਸਪੀਡ ਪੋਸਟ ਸਰਵਿਸ ਜਿਹੜੀ ਸਾਡੀ ਹੈ, ਇਹ ਕੋਰੀਅਰ ਸਰਵਿਸ ਨਾਲੋਂ ਬਹੁਤ ਹੀ ਵਧੀਆ ਹੈ। ਇਸ ਕਰਕੇ ਮੈਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਾਂਗਾ ਕਿ ਲੋਕ ਸਪੀਡ ਪੋਸਟ ਸਰਵਿਸ ਕਰਾਉਣ, ਕੋਰੀਅਰ ਵੱਲ ਨੂੰ ਨਾ ਜਾਣ।
ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਮੇਰਾ ਨਾਮ ਮਨਦੀਪ ਕੁਮਾਰ ਨਾਰੰਗ ਹੈ।
ਮਨਦੀਪ ਜੀ, ਕਿੱਦਾਂ ਦੇਖਦੇ ਹੋ ਕਿ ਰੌਣਕਾਂ ਲੱਗੀਆਂ ਨੇ? ਪਹਿਲਾਂ ਵੀ ਰੌਣਕਾਂ ਲੱਗੀਆਂ ਸੀ, ਪਰ ਹੁਣ ਰੱਖੜੀ ਦੇ ਤਿਉਹਾਰ ਦੇ ਉੱਤੇ ਜਿਹੜਾ ਹੈ ਸਪੈਸ਼ਲ ਤੁਹਾਡੇ ਵੱਲੋਂ ਵੀ ਜਿਹੜੇ ਨੇ ਉਹ ਪ੍ਰੋਡਕਟ ਜਿਹੜੇ ਨੇ ਤਿਆਰ ਕੀਤੇ ਗਏ ਨੇ, ਪਰ ਕੀ ਕਹਿਣਾ ਚਾਹੁੰਦੇ ਹੋ ਕਿ ਲੋਕ ਕੋਰੀਅਰ ਵੱਲੋਂ ਘੱਟ ਜਾ ਰਹੇ ਤੇ ਹੁਣ ਤੁਹਾਡੇ ਦਫ਼ਤਰ ਦੇ ਵਿੱਚ ਆ ਰਹੇ ਨੇ, ਡਾਕ ਪੋਸਟਾਂ ਦੇ ਵਿੱਚ ਜਾ ਰਹੇ ਨੇ?
ਇੱਕ ਸਮਾਂ ਸੀਗਾ ਕਿ ਲੋਕਾਂ ਦਾ ਰੁਝਾਨ ਜਿਹੜਾ ਹੈ ਕਿ ਪੋਸਟ ਆਫਿਸ ਤੋਂ ਹਟ ਕੇ ਕੋਰੀਅਰ ਪਾਈ। ਪਿਛਲੇ ਕੁਝ ਸਮੇਂ ਤੋਂ ਤੁਸੀਂ ਵੀ ਦੇਖ ਰਹੇ ਹੋ ਤੇ ਅਸੀਂ ਵੀ ਨੋਟਿਸ ਕੀਤਾ ਹੈ ਕਿ ਲੋਕਾਂ ਦਾ ਮੁੜ ਤੋਂ ਰੁਝਾਨ ਜਿਹੜਾ ਹੈ ਫਿਰ ਪੋਸਟ ਆਫਿਸ ਵੱਲ ਹੋ ਗਿਆ। ਉਹਦਾ ਵੀ ਇੱਕ ਕਾਰਨ ਹੈ ਕਿਉਂਕਿ ਡਿਪਾਰਟਮੈਂਟ ਨੇ ਵੀ ਆਪਣੇ ਆਪ ਨੂੰ ਮੋਡੀਫਾਈ ਕੀਤਾ ਹੈ ਤੇ ਕਸਟਮਰ ਫੈਸਿਲਿਟੇਸ਼ਨ ਨੂੰ ਹਮੇਸ਼ਾ ਪ੍ਰਾਇਓਰਟੀ ਦਿੱਤੀ ਹੈ। ਠੀਕ ਹੈ, ਉਸ ਕਰਕੇ ਦੇਖੋ, ਜਿਵੇਂ ਰੱਖੜੀ ਦਾ ਤਿਉਹਾਰ ਤੁਸੀਂ ਦੇਖ ਰਹੇ ਹੋ, ਭੈਣਾਂ ਦਾ ਜੋ ਫੀਲਿੰਗਸ ਹੈ, ਇਹ ਹਰ ਭੈਣ ਲਈ ਜਾਂ ਹਰ ਭਰਾ ਲਈ ਪੋਸੀਬਲ ਨਹੀਂ ਹੁੰਦਾ ਕਿ ਉਹ ਵਾਪਸ ਪਹੁੰਚ ਸਕਣ, ਤੇ ਉਸ ਕਮੀ ਨੂੰ ਪੂਰਾ ਕਰਨ ਲਈ ਮਹਿਕਮੇ ਨੇ, ਡਿਪਾਰਟਮੈਂਟ ਨੇ ਇੱਕ ਵੱਖਰਾ ਉਪਰਾਲਾ ਕੀਤਾ ਹੈ, ਵੱਖਰਾ ਬਾਕਸ ਬਣਾਏ ਹੈ, ਵੱਖਰਾ ਲਿਫਾਫੇ ਬਣਾਏ ਹੈ ਕਿ ਜੋ ਰੱਖੜੀ ਨੂੰ ਹੀ ਡੀਲ ਕਰਦੇ ਹੈ। ਉਸ ਕਰਕੇ ਉਹਦੀ ਹੈਂਡਲਿੰਗ ਘੱਟ ਹੁੰਦੀ ਹੈ ਤੇ ਜਿਹੜਾ ਹੈ ਡਿਲੀਵਰੀ ਜਿਹੜੀ ਉਹ ਟਾਈਮ ਤੇ ਹੁੰਦੀ ਹੈ, ਤੇ ਭੈਣਾਂ ਵੀ ਆਪਣੇ ਭਰਾ ਨੂੰ ਰੱਖੜੀ ਭੇਜ ਕੇ ਤੇ ਭਰਾ ਆਪਣੇ ਭੈਣ ਤੋਂ ਰੱਖੜੀ ਰਿਸੀਵ ਕਰਕੇ ਟਾਈਮ ਤੇ ਖੁਸ਼ ਹੁੰਦੇ ਆ ਵੀ ਚਲੋ ਉਹਨਾਂ ਦੀ ਫੀਲਿੰਗਸ ਜੁੜੀਆਂ ਹੋਈਆਂ, ਤੇ ਡਿਪਾਰਟਮੈਂਟ ਫੀਲਿੰਗ ਨੂੰ ਧਿਆਨ ਰੱਖਦੇ ਹੋਏ ਵੱਖਰਾ ਵੀ ਅਰੇਂਜਮੈਂਟ ਕਰਦਾ ਹੈ। ਪੈਕਿੰਗ ਤੋਂ ਲੈ ਕੇ ਡਿਲੀਵਰੀ ਤੱਕ ਦੀ ਜ਼ਿੰਮੇਵਾਰੀ ਸਾਡਾ ਮਹਿਕਮਾ ਖੁਦ ਲੈਂਦਾ ਹੈ। ਤੁਸੀਂ ਸਮਾਨ ਲੈ ਕੇ ਆਓ, ਤੁਹਾਨੂੰ ਪੈਕਿੰਗ ਦੀ ਸਰਵਿਸ ਵੀ ਇੱਥੇ ਮਿਲੂਗੀ। ਕੁਝ ਸਰਵਿਸ ਹੈਗੀ ਹੈ ਜੋ ਕਿ ਬਹੁਤ ਹੀ ਵਾਜਿਬ ਰੇਟਾਂ ਤੇ ਹੈ। ਬਾਕਸ ਪੈਕਿੰਗ, ਟੇਪਿੰਗ, ਸਭ ਕੁਝ ਤੁਹਾਨੂੰ ਐਡਰੈਸ ਵਗੈਰਾ ਲਿਖਵਾ ਕੇ, ਪ੍ਰੋਪਰ ਪੈਕਿੰਗ ਕਰਕੇ, ਵਧੀਆ ਤਰੀਕੇ ਨਾਲ ਪੈਕਿੰਗ ਕਰਕੇ ਤੇ ਟਾਈਮਲੀ ਡਿਲੀਵਰੀ ਸਾਡਾ ਜਿਹੜਾ ਹੈ ਮੋਟਿਵ ਹੈ। ਡਿਪਾਰਟਮੈਂਟ ਦਾ ਵੀ ਇਹੀ ਮੋਟਿਵ ਹੈ, ਟਾਈਮ ਤੇ ਤੁਹਾਨੂੰ ਆਰਟੀਕਲ ਡਿਲੀਵਰ ਹੋ ਜਾਣ। ਤੇ ਮੈਂ ਤੁਹਾਡੇ ਚੈਨਲ ਰਾਹੀਂ ਆਮ ਜਨਤਾ ਨੂੰ ਅਪੀਲ ਕਰਨਾ ਚਾਹੂੰਗਾ, ਡਿਪਾਰਟਮੈਂਟ ਦੀਆਂ ਸੇਵਾਵਾਂ ਦਾ ਲਾਭ ਉਠਾਓ ਤੇ ਇਹਨਾਂ ਨੂੰ ਵਰਤੋ।
ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ, ਘੱਟ ਰੇਟ ਦੇ ਉੱਤੇ ਕਹਿੰਦੇ ਨੇ ਕਿ ਇੱਥੇ ਆਓ ਤੇ ਚੰਗੀਆਂ ਸੇਵਾਵਾਂ ਪਾਓ। ਬਹੁਤ ਵਧੀਆ ਉਪਰਾਲਾ ਕੀਤਾ ਗਿਆ ਇਹਨਾਂ ਦਾ। ਰੱਖੜੀ ਨਹੀਂ, ਕੋਈ ਵੀ ਤਿਉਹਾਰ ਹੋਏ, ਕੋਈ ਵੀ ਸਮਾਨ ਭੇਜਣਾ ਤੇ ਘੱਟ ਰੇਟਾਂ ਦੇ ਉੱਤੇ ਤੇ ਪੂਰੀ ਰਿਸਪੌਂਸਿਬਿਲਟੀ ਨਾਲ ਤੇ ਪੂਰੀ ਜ਼ਿੰਮੇਵਾਰੀ ਦੇ ਨਾਲ ਸਮਾਨ ਜਿਹੜਾ ਹੈ ਜਾਂਦਾ ਹੈ, ਕਿਤੇ ਵੀ ਜਾਣਾ ਹੋਵੇ। ਸੋ ਆਪਾਂ ਗੱਲਬਾਤ ਵੀ ਕਰਾਂਗੇ ਜਿਹੜੀਆਂ ਭੈਣਾਂ ਜਾਂ ਵੀਰ ਜਿਹੜੇ ਨੇ ਰੱਖੜੀ ਭੇਜਣ ਵਾਸਤੇ ਬਾਹਰ ਇੱਥੇ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਭੈਣਾਂ ਜਿਹੜੀਆਂ ਨੇ ਉਹ ਰੱਖੜੀ ਭੇਜਣ ਵਾਸਤੇ ਇੱਥੇ ਆਈਆਂ ਨੇ, ਆਪਾਂ ਗੱਲਬਾਤ ਕਰਦੇ ਹਾਂ ਕਿੱਦਾਂ ਦਾ ਵਧੀਆ ਲੱਗਿਆ ਉਪਰਾਲਾ ਇਹਨਾਂ ਦਾ, ਇੰਡੀਆ ਪੋਸਟ ਵਾਲਿਆਂ ਦਾ, ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭੈਣ ਜੀ, ਕੀ ਨਾਮ ਜੇ?
मेरा नाम औशरी है।
ਸੋ ਤੁਸੀਂ ਵੀ ਰੱਖੜੀ ਭੇਜਣ ਵਾਸਤੇ ਆਏ ਹੋ?
हाँ जी, बिल्कुल।
ਤੇ ਕੀ ਕਹਿਣਾ ਚਾਹੁੰਦੇ ਹੋ ਕਿ ਇੰਡੀਆ ਪੋਸਟ ਵਾਲਿਆਂ ਨੇ ਜਿਹੜਾ ਇੱਕ ਲਿਫਾਫਾ ਤੇ ਇੱਕ ਰੱਖੜੀ ਦਾ ਲਿਫਾਫਾ ਤਿਆਰ ਕੀਤਾ, ਕਿੱਦਾਂ ਦਾ ਵਧੀਆ ਲੱਗਿਆ?
ये काफ़ी अच्छी सर्विस है। बेसिकली काफ़ी अच्छा एक ऑफर कह सकते हो कि दूसरे कोरियर सर्विस वाले ऐसा कुछ भी प्रोवाइड नहीं कर रहे हैं, बट इंडिया पोस्ट वालों ने ये काफ़ी अच्छा इनिशिएटिव लिया है।
ਸੋ ਕਿੱਦਾਂ ਦੇਖਦੇ ਹੋ, ਲੋਕ ਜਿਹੜੇ ਪਹਿਲਾਂ ਕੋਰੀਅਰ ਤੇ ਜਾਂਦੇ ਸੀ ਤੇ ਹੁਣ ਜਿਹੜਾ ਇੰਡੀਆ ਪੋਸਟ ਤੇ ਬੜਾ ਰਸ਼ ਪਿਆ ਹੁੰਦਾ?
बिल्कुल जी, आज गवर्नमेंट सर्विस को हर कोई जो है प्रेफरेंस देना ही चाहता है, तो ये इनिशिएटिव लेके काफ़ी अच्छा एक उन्होंने जो है इनिशिएटिव काम किया है।
ਸੋ ਭੈਣ ਭਾਈ ਦਾ ਪਵਿੱਤਰ ਨਾਤਾ ਹੁੰਦਾ ਰੱਖੜੀ ਦਾ, ਕੀ ਕਹਿਣਾ ਚਾਹੁੰਦੇ ਹੋ?
बस हर भाई बहन खुश रहे, अच्छे से ब्लेसिंग्स रहे, That's it.
ਸੋ ਗੱਲਬਾਤ ਕੀਤੀ ਹੈ ਭੈਣ ਨਾਲ, ਉਹਨਾਂ ਨੇ ਕਿਹਾ ਹੈ ਕਿ ਭੈਣ ਭਾਈ ਦਾ ਨਾਤਾ ਜਿਹੜਾ ਪਵਿੱਤਰ ਨਾਤਾ ਬਣਿਆ ਰਵੇ ਤੇ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਇੰਡੀਆ ਪੋਸਟ ਵਾਲਿਆਂ ਨੇ। ਤੇ ਇੱਥੇ ਹੀ ਆਣ ਕੇ ਰੱਖੜੀ ਵੀ ਕਰਾਓ, ਕੋਈ ਵੀ ਪ੍ਰੋਡਕਟ ਬਾਹਰ ਭੇਜਣਾ ਹੈ ਤੇ ਤੁਸੀਂ ਇੱਥੇ ਭੇਜੋ, ਬੜੇ ਘੱਟ ਰੇਟਾਂ ਦੇ ਉੱਤੇ ਜਿਹੜਾ ਇਹ ਸਮਾਨ ਭੇਜਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।